ਦੇਖੋ, ਤੁਸੀਂ ਚਾਰ ਚਾਰ ਫੁੱਟ ਦਾ ਅੱਗੇ ਜਗ੍ਹਾ ਲੈ ਲਓ। ਚਾਰ ਫੁੱਟ ਹੋ ਜਾਏਗੀ, ਪੰਜ ਛੇ ਫੁੱਟ ਉਹਦਾ ਲੈ ਲਿਆ ਤੁਸੀਂ ਬਾਈਕ ਖੜਾ ਲਓ। ਪੰਜ ਫੁੱਟ ਬਾਈਕ ਖੜਾ ਲਓ। ਲੰਘ ਕਿੱਥੋਂ ਹੋਣੇ ਫਿਰ ਉਧਰ ਟ੍ਰੈਫਿਕ ਤਾਂ ਜਾਮ ਹੋਣੀ ਹੈ। It's not always ਕਿ ਸਰਕਾਰ ਦੀ ਪ੍ਰੋਬਲਮ ਹੈ ਨਾ। ਸਰਕਾਰ ਤਾਂ ਇਹਨੂੰ ਠੀਕ ਕਰਾ ਦੇਗੀ, ਫਿਰ ਉਸ ਤੋਂ ਬਾਅਦ ਤੁਸੀਂ ਜ਼ਿੰਮੇਵਾਰੀ ਲਓਗੇ ਇਹਨੂੰ ਠੀਕ ਕਰਨ ਦੀ।
ਜਲਾਲਾਬਾਦ ਦੇ ਬਾਹਮਣੀ ਚੁੰਗੀ ਚੌਂਕ ਤੋਂ ਲੱਖੇਵਾਲ ਰੋਡ ਤੱਕ ਬਣੇ ਡਿਵਾਈਡਰਾਂ ਦੇ ਨਾਲ ਦੁਕਾਨਦਾਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਦਾ ਜਾਇਜ਼ਾ ਲੈਣ ਅੱਜ ਫਾਜ਼ਿਲਕਾ ਤੋਂ ਡੀਸੀ ਮੈਮ ਸੇਨੂ ਦੁੱਗਲ ਪਹੁੰਚੇ ਜਲਾਲਾਬਾਦ। ਜਾਣਕਾਰੀ ਮੁਤਾਬਕ ਬੀਤੇ ਦਿਨ ਜਲਾਲਾਬਾਦ ਦੇ ਬਾਹਮਣੀ ਰੋਡ ਦੇ ਦੁਕਾਨਦਾਰਾਂ ਦੇ ਵੱਲੋਂ ਪ੍ਰਸ਼ਾਸਨ ਕੋਲੇ ਸ਼ਿਕਾਇਤ ਕੀਤੀ ਗਈ ਸੀ ਕਿ ਡਿਵਾਈਡਰ ਦੇ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਹਾਲਾਤਾਂ ਦਾ ਜਾਇਜ਼ਾ ਲੈਣ ਫਾਜ਼ਿਲਕਾ ਤੋਂ ਡੀਸੀ ਮੈਮ ਸੇਨੂ ਦੁੱਗਲ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜਿੱਥੇ ਡਿਵਾਈਡਰ ਛੋਟੇ ਕੀਤੇ ਜਾਣਗੇ, ਉੱਥੇ ਹੀ ਹੁਣ ਦੋਨੇ ਪਾਸੇ ਯੈਲੋ ਲਾਈਨ ਵੀ ਬਣਾਈ ਜਾਏਗੀ ਅਤੇ ਉਸ ਯੈਲੋ ਲਾਈਨ ਤੋਂ ਅੱਗੇ ਜੇਕਰ ਕੋਈ ਵੀ ਵਹੀਕਲ ਜਾਂ ਫਿਰ ਸਮਾਨ ਰੱਖਿਆ ਜਾਂਦਾ ਹੈ, ਤਾਂ ਫਿਰ ਇਹੋ ਜਿਹੇ ਦੇ ਵਿੱਚ ਉਸ ਦੁਕਾਨਦਾਰ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਦੱਸ ਦਈਏ ਕਿ ਜਲਾਲਾਬਾਦ ਦੇ ਬਾਹਮਣੀ ਚੁੰਗੀ ਚੌਂਕ ਤੋਂ ਲੱਖੋਵਾਲੀ ਚੌਂਕ ਤੱਕ ਟ੍ਰੈਫਿਕ ਦੀ ਵੱਡੀ ਸਮੱਸਿਆ ਸੀ, ਜਿਸ ਨੂੰ ਲੈ ਕੇ ਡਿਵਾਈਡਰ ਬਣਾਏ ਗਏ ਸਨ, ਪਰ ਡਿਵਾਈਡਰ ਬਣਨ ਦੇ ਬਾਵਜੂਦ ਵੀ ਇਸ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਇਸੇ ਨੂੰ ਲੈ ਕੇ ਦੁਕਾਨਦਾਰਾਂ ਨੇ ਪ੍ਰਸ਼ਾਸਨ ਤੋਂ ਇਹ ਡਿਵਾਈਡਰ ਹਟਾਉਣ ਦੀ ਮੰਗ ਕੀਤੀ ਸੀ, ਪਰ ਹੁਣ ਪ੍ਰਸ਼ਾਸਨ ਨੇ ਇਸ ਦਾ ਹੱਲ ਕਰਦੇ ਹੋਏ ਇਸ ਦੇ ਵਿੱਚ ਕੱਟ ਬਣਾਉਣ ਦੀ ਗੱਲ ਆਖੀ ਹੈ ਤੇ ਨਾਲ ਹੀ ਇੱਕ ਯੈਲੋ ਲਾਈਨ ਇਸ ਜਗ੍ਹਾ ਤੇ ਬਣਾਈ ਜਾਏਗੀ, ਜਿਸ ਤੋਂ ਅੱਗੇ ਜੇਕਰ ਕੋਈ ਵੀ ਵਹੀਕਲ ਖੜਾ ਕਰਦਾ ਹੈ ਜਾਂ ਕੋਈ ਆਪਣੀ ਦੁਕਾਨ ਦਾ ਸਮਾਨ ਰੱਖਦਾ ਹੈ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਫਿਲਹਾਲ ਯੈਲੋ ਲਾਈਨ ਲੱਗਣ ਤੋਂ ਬਾਅਦ ਇਸ ਸਮੱਸਿਆ ਦਾ ਹੱਲ ਹੋਣ ਦੀ ਸੰਭਾਵਨਾ ਦੇਖੀ ਜਾ ਰਹੀ ਹੈ। ਇੱਥੇ ਇਹ ਵੀ ਦੱਸ ਦਈਏ ਕਿ ਕੁਝ ਇੱਕ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ ਪੈਸੇ ਲੈ ਕੇ ਰੇਹੜੀਆਂ ਲਗਵਾਉਂਦੇ ਹਨ ਅਤੇ ਉਹ ਰੇਹੜੀਆਂ ਹੀ ਟ੍ਰੈਫਿਕ ਸਮੱਸਿਆ ਦਾ ਵੱਡਾ ਕਾਰਨ ਬਣਦੀਆਂ ਹਨ। ਇਹ ਮਾਰਕੀਟ ਵਾਲਿਆਂ ਦੇ ਕੁਝ ਅ, ਹੈਗਾ ਸੀ ਇਸ ਡਿਵਾਈਡਰ ਨੂੰ ਲੈ ਕੇ, ਫਿਰ ਕੀ ਇਹਦਾ ਸੋਲੂਸ਼ਨ ਨਿਕਲਿਆ?
ਅਸੀਂ ਡਿਵਾਈਡਰ ਤੇ ਜਿੱਥੇ ਇਹਨਾਂ ਨੂੰ ਕੱਟਸ ਚਾਹੀਦੇ, ਈਓ ਸਾਹਿਬ ਨੂੰ ਕਹਿਤਾ ਉੱਥੇ ਕੱਟਸ ਦੇ ਦਿਓ, ਨਾਟ ਦ ਬਿਗਰ ਕੱਟਸ, ਛੋਟੇ ਜਿਹਦੇ 'ਚ ਬਾਈਕ ਵਗੈਰਾ ਆ ਸਕਣ ਬਸ ਹੀ। ਔਰ ਥੋੜਾ ਜਿਹਾ ਡਿਵਾਈਡਰ ਦੀ ਹਾਈਟ ਥੋੜੀ ਕਰਨ ਨੂੰ ਕਿਹਾ। ਉਸ ਤੋਂ ਬਾਅਦ ਇਹਨਾਂ ਨੂੰ ਕਿਹਾ ਕਿ ਆਪਣੇ ਸ਼ਾਪਸ ਦੇ ਅੱਗੇ ਯੈਲੋ ਲਾਈਨਸ ਲਗਾ ਕੇ ਉਸ ਤੋਂ ਅੱਗੇ ਨਹੀਂ ਆਉਣਾ, ਤਾਂ ਹੀ ਟ੍ਰੈਫਿਕ ਦੀ ਮੂਵਮੈਂਟ ਹੋਏਗੀ। ਅਦਰਵਾਈਜ਼ ਕਿੰਨੇ ਦੁਕਾਨਦਾਰ ਤਾਂ ਆਪ ਅੱਗੇ ਤੱਕ ਆਏ ਹੋਏ ਹੈ।
ਜੀ ਜੀ ਮੈਮ, ਦੁਕਾਨਦਾਰ ਵੀ ਇਹਦੇ ਵਿੱਚ ਕਸੂਰਵਾਰ ਹੈਗੇ ਆ ਜੀ ਬਹੁਤ ਜ਼ਿਆਦਾ। ਅੱਜ ਤੁਸੀਂ ਆਣਾ ਸੀ ਤੇ ਅੱਜ ਇਸ ਰੋਡ ਸਾਫ਼ ਹੈਗਾ, ਅੱਗੇ ਪਿੱਛੇ ਇੱਥੇ ਤਾਂ ਅ, ਬਿਲਕੁਲ ਆ ਜਿਹੜੀ ਲੁੱਕ ਵਾਲੀ ਸੜਕ ਹੈ ਇਹੀ ਛੱਡੀ ਹੁੰਦੀ, ਬਾਕੀ ਸਾਰੀ ਤੇ ਕਬਜ਼ਾ ਹੁੰਦਾ।
ਚਲੋ, ਹੁਣ ਉਹਨਾਂ ਨੇ ਪ੍ਰੋਮਿਸ ਕੀਤਾ ਹੈ ਕਿ ਤੁਸੀਂ ਇਹ ਡਿਵਾਈਡਰ ਛੋਟਾ ਕਰਾ ਦਿਓ, ਅਸੀਂ ਆਪਣੇ ਆਪ ਕਰਾਂਗੇ। ਤੇ it's always ਕਿ ਕੁਝ ਲੋਕ ਸਹੀ ਹੁੰਦੇ, ਕੁਝ ਲੋਕ ਨਹੀਂ ਹੁੰਦੇ, ਫਿਰ ਚੱਲਦਾ ਹੀ ਰਹਿੰਦਾ ਹੈ, ਕਰਾ ਦਿੰਦੇ। ਠੀਕ, thank you.
ਜੀ, thank you ma'am, thank you.